ਪੰਜਾਬ ਦੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਤਨਖਾਹੀਆ ਕਰਾਰ ਦਿੱਤਾ ਗਿਆ ਤੇ ਨਾਲ ਧਾਰਮਿਕ ਸਜ਼ਾ ਵੀ ਲਗਾਈ ਗਈ ਹੈ। ਮਸਲਾ ਕੀ ਹੈ? ਮਸਲਾ ਹੈ ਪਿਛਲੇ ਦਿਨੀਂ ਜੰਮੂ ਕਸ਼ਮੀਰ ਦੇ ਸ਼੍ਰੀਨਗਰ ਦੇ ਵਿੱਚ ਨੌਵੇਂ ਪਾਤਸ਼ਾਹ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸਮਾਗਮ ਜੋ ਮਨਾਏ ਗਏ, ਉਸ ਵਕਤ ਜੋ ਉੱਥੇ ਕਲਾਕਾਰ ਬੁਲਾਏ ਗਏ ਸਨ ਵੀਰ ਸਿੰਘ, ਵੀਰ ਸਿੰਘ ਦੇ ਗਾਣਿਆਂ ਦੇ ਉੱਪਰ ਜਿਹੜਾ ਹੈਗਾ ਭੰਗੜਾ ਪਾਇਆ ਗਿਆ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਸਮਾਗਮ ਤੇ ਉੱਥੇ ਰੋਮਾਂਟਿਕ ਗਾਣੇ ਲਾ ਕੇ ਰੋਮਾਂਟਿਕ ਗਾਣਿਆਂ ਤੇ ਭੰਗੜਾ ਪਾਉਂਦਿਆਂ ਦੀਆਂ ਜੋ ਤਸਵੀਰਾਂ, ਜੋ ਵੀਡੀਓਜ਼ ਵਾਇਰਲ ਹੋਈਆਂ, ਉਸ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਵੱਡੇ ਪੱਧਰ ਤੇ ਸ਼ਿਕਾਇਤਾਂ ਪਹੁੰਚੀਆਂ। ਉਹਨਾਂ ਸ਼ਿਕਾਇਤਾਂ ਦੇ ਵਿੱਚ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਤੇ ਭਾਸ਼ਾ ਵਿਭਾਗ ਦੇ ਡਾਇਰੈਕਟਰ ਜਸਵੰਤ ਸਿੰਘ ਜਫਰ ਤੇ ਗਾਇਕ ਵੀਰ ਸਿੰਘ ਦੇ ਖਿਲਾਫ ਸ਼ਿਕਾਇਤ ਪਹੁੰਚੀ ਸੀ। ਉਸ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਇਹਨਾਂ ਨੂੰ ਇੱਕ ਨੋਟਿਸ ਕੱਢਿਆ ਗਿਆ, ਇਹਨਾਂ ਤੇ ਐਕਸ਼ਨ ਕੀਤਾ ਗਿਆ ਤੇ ਉਸ ਤੋਂ ਬਾਅਦ ਤਖਤ ਸਾਹਿਬ ਵਿਖੇ ਪਹੁੰਚ ਕੇ ਆਪਣਾ ਸਪਸ਼ਟੀਕਰਨ ਦੇਣ ਲਈ ਕਿਹਾ ਗਿਆ। ਅੱਜ ਹਰਜੋਤ ਸਿੰਘ ਬੈਂਸ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਹਾਜ਼ਰ ਹੋਏ, ਉੱਥੇ ਪੰਜ ਸਿੰਘ ਸਾਹਿਬਾਨਾਂ ਅੱਗੇ ਆਪਣਾ ਸਪਸ਼ਟੀਕਰਨ ਦਿੱਤਾ। ਇਸ ਮੌਕੇ ਸਿੰਘ ਸਾਹਿਬਾਨਾਂ ਦੇ ਸਵਾਲਾਂ ਦੇ ਜਵਾਬ ਦਿੰਦਿਆਂ ਉਹਨਾਂ ਨੇ ਕਿਹਾ ਕਿ ਜਦੋਂ ਸਮਾਗਮ ਹੋ ਰਿਹਾ ਸੀ ਤਾਂ ਉਹ ਹਰਜੋਤ ਸਿੰਘ ਬੈਂਸ ਉੱਥੇ ਸ਼ਾਮਲ ਸਨ, ਉਸ ਸਮਾਗਮ ਦੇ ਵਿੱਚ ਹਾਜ਼ਰੀ ਲਾ ਰਹੇ ਸਨ। ਜਦੋਂ ਇਹ ਸਭ ਹੋ ਰਿਹਾ ਸੀ, ਰੋਮਾਂਟਿਕ ਗੀਤਾਂ ਤੇ ਭੰਗੜਾ ਪਾਇਆ ਜਾ ਰਿਹਾ ਸੀ, ਤਾਂ ਉਸ ਵਕਤ ਉਹਨਾਂ ਨੇ ਉਹਨਾਂ ਦੇ ਧਿਆਨ ਦੇ ਵਿੱਚ ਨਹੀਂ ਆਇਆ ਔਰ ਇਹ ਸਮਾਗਮ ਰੁਕਵਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਇੱਥੋਂ ਤੱਕ ਕਿ ਉਹਨਾਂ ਨੇ ਜਸਵੰਤ ਸਿੰਘ ਜਫਰ ਬਾਰੇ ਵੀ ਕਿਹਾ ਕਿ ਉਹਨਾਂ ਦੇ ਵੀ ਧਿਆਨ ਦੇ ਵਿੱਚ ਆਇਆ, ਉਹਨਾਂ ਨੇ ਵੀ ਇਸ ਗੱਲ ਨੂੰ ਨੋਟ ਨਹੀਂ ਕੀਤਾ। ਇਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਦੋਸ਼ੀ ਕਰਾਰ ਦਿੰਦਿਆਂ ਤਖਤ ਸਾਹਿਬ ਦੀ ਫਸੀਲ ਤੋਂ ਸਜ਼ਾ ਲਾਈ ਗਈ ਆ, ਧਾਰਮਿਕ ਸਜ਼ਾ ਲਾਈ ਗਈ ਆ। ਹਰਜੋਤ ਸਿੰਘ ਬੈਂਸ ਨੇ ਫਸੀਲ ਤੇ ਖੜ੍ਹ ਕੇ ਆਪਣੀ ਗਲਤੀ ਕਬੂਲੀ ਹੈ। ਆਪਣੀ ਗਲਤੀ ਕਬੂਲਦੇ ਉਹਨਾਂ ਨੇ ਕਿਹਾ ਕਿ ਮੈਂ ਇੱਕ ਆਮ ਸਿੱਖ ਵਾਂਗ ਆਇਆ ਤੇ ਜੋ ਵੀ ਸਜ਼ਾ ਹੋਵੇਗੀ ਮੈਨੂੰ ਕਬੂਲ ਹੈ। ਤਾਂ ਇਸ ਵਕਤ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜੋ ਧਾਰਮਿਕ ਸਜ਼ਾ ਲਾਈ ਗਈ ਹੈ, ਉਹਦੇ ਵਿੱਚ ਸਭ ਤੋਂ ਪਹਿਲਾਂ ਗੁਰਦੁਆਰਾ ਗੁਰੂ ਕੇ ਮਹਿਲ ਜੋ ਅੰਮ੍ਰਿਤਸਰ ਦੇ ਵਿੱਚ ਹੀ ਹੈ, ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਜਨਮ ਸਥਾਨ ਹੈ ਗੁਰਦੁਆਰਾ ਗੁਰੂ ਕਾ ਮਹਿਲ, ਉੱਥੋਂ ਤੱਕ ਹਰਜੋਤ ਬੈਂਸ ਤੁਰ ਕੇ ਜਾਣਗੇ। ਜਿਹੜੀ ਸੜਕ, ਜਿਹੜੀਆਂ ਗਲੀਆਂ ਵਿੱਚ ਦੀ ਉਹ ਤੁਰ ਕੇ ਜਾਣਗੇ, ਬਾਅਦ ਦੇ ਵਿੱਚ ਉਹਨਾਂ ਦਾ ਰੱਖ ਰਖਾਵ, ਉਹਨਾਂ ਦਾ ਸੁੰਦਰੀਕਰਨ ਤੇ ਉਹਨਾਂ ਨੂੰ ਠੀਕ ਕਰਾਉਣ ਦਾ ਵੀ ਜਿਹੜਾ ਹੈਗਾ ਉਹਨਾਂ ਨੂੰ ਐਲਾਨ ਕੀਤਾ ਗਿਆ, ਉਹਨਾਂ ਨੂੰ ਸਜ਼ਾ ਲਾਈ ਗਈ ਹੈ। ਇਸ ਦੇ ਨਾਲ ਹੀ ਗੁਰਦੁਆਰਾ ਕੋਠਾ ਸਾਹਿਬ ਬੱਲਾ ਅੰਮ੍ਰਿਤਸਰ ਦੇ ਵਿੱਚ ਹੀ ਸਥਿਤ ਹੈ, ਉੱਥੇ ਵੀ ਜਿਹੜਾ ਹੈਗਾ ਹਰਜੋਤ ਬੈਂਸ ਨੂੰ ਮੱਥਾ ਟੇਕਣ ਦੀ ਸਜ਼ਾ ਲਾਈ ਗਈ ਹੈ, ਪੈਦਲ ਤੁਰ ਕੇ ਜਾਣਗੇ ਤੇ ਜਿਹੜੀਆਂ ਗਲੀਆਂ ਵਿੱਚ ਦੀ ਜਾਣਗੇ ਬਾਅਦ ਦੇ ਵਿੱਚ ਉਹਨਾਂ ਦੀ ਮੁਰੰਮਤ, ਉਹਨਾਂ ਨੂੰ ਠੀਕ ਕਰਵਾਉਣਾ ਵੀ ਉਹਨਾਂ ਨੂੰ ਸਜ਼ਾ ਲਾਈ ਗਈ ਹੈ, ਰਸਤੇ ਨੂੰ ਸੁਧਾਰਨ ਦੀ ਸਜ਼ਾ ਲਾਈ ਗਈ ਹੈ। ਇਸ ਦੇ ਨਾਲ ਹੀ ਗੁਰਦੁਆਰਾ ਸ਼ੀਸ਼ਗੰਜ, ਗੁਰਦੁਆਰਾ ਸ਼ੀਸ਼ਗੰਜ ਵਿਖੇ ਦਿੱਲੀ ਵਿਖੇ ਵੀ ਮੱਥਾ ਟੇਕਣ ਦੀ ਸਜ਼ਾ ਲਾਈ ਗਈ ਹੈ ਤੇ ਨਾਲ ਹੀ ਗੁਰਦੁਆਰਾ ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਬਾਬਾ ਬਕਾਲਾ, ਉੱਥੇ ਵੀ ਜਿਹੜਾ ਹੈਗਾ ਹਰਜੋਤ ਬੈਂਸ ਨੂੰ ਮੱਥਾ ਟੇਕਣ ਦੀ ਸਜ਼ਾ ਲਾਈ ਗਈ ਹੈ। ਸੌ ਮੀਟਰ ਤੱਕ ਪੈਦਲ ਤੁਰ ਕੇ ਜਾਣਗੇ ਤੇ ਜਿਹੜੇ ਰਸਤੇ ਰਾਹੀਂ ਜਾਣਗੇ ਉਸ ਰਸਤੇ ਦਾ ਸੁੰਦਰੀਕਰਨ, ਉਸ ਰਸਤੇ ਦੀ ਹਾਲਤ ਸੁਧਾਰਨ ਲਈ ਵੀ ਜਿਹੜੀ ਹੈਗੀ ਆ ਉਹਨਾਂ ਨੂੰ ਕਿਹਾ ਗਿਆ। ਤੇ ਇਸ ਦੇ ਨਾਲ ਹੀ ਗੁਰਦੁਆਰਾ ਸ਼ੀਸ਼ਗੰਜ ਵਿਖੇ ਤੇ ਗੁਰਦੁਆਰਾ ਸ਼ੀਸ਼ਗੰਜ ਤੋਂ ਬਾਅਦ ਗੁਰਦੁਆਰਾ ਅਨੰਦਪੁਰ ਸਾਹਿਬ ਵਿਖੇ ਗਿਆਰਾਂ ਸੌ ਰੁਪਏ ਦੀ ਦੇਗ, ਇਸ ਦੇ ਨਾਲ ਹੀ ਗਿਆਰਾਂ ਦਿਨ ਜੋੜੇ ਝਾੜਨ ਤੇ ਭਾਂਡੇ ਮਾਂਜਣ ਦੀ ਸਜ਼ਾ ਦੇ ਨਾਲ ਨਾਲ ਗਿਆਰਾਂ ਦਿਨ ਨਿਤਨੇਮ ਤੋਂ ਇਲਾਵਾ ਪੰਜ ਬਾਣੀਆਂ ਦਾ ਪਾਠ, ਪੰਜ ਵਾਰ ਜਪਜੀ ਸਾਹਿਬ ਤੇ ਪੰਜ ਵਾਰ ਜਾਪ ਸਾਹਿਬ ਦਾ ਸਿਮਰਨ ਕਰਨਾ। ਇਸ ਦੇ ਨਾਲ ਹੀ ਸੇਵਾ ਖਤਮ ਹੋਣ ਤੋਂ ਗਿਆਰਾਂ ਸੌ ਰੁਪਏ ਦੀ ਦੇਗ ਤੇ ਗਿਆਰਾਂ ਸੌ ਰੁਪਇਆ ਗੋਲਕ ਦੇ ਵਿੱਚ ਭੇਂਟਾ ਕਰਕੇ ਉਸ ਤੋਂ ਬਾਅਦ ਖਿਮਾ ਜਾਚਨਾ ਕਰਨੀ ਆ। ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪਹੁੰਚ ਕੇ ਹਰਮੰਦਰ ਸਾਹਿਬ ਵਿਖੇ ਜਿਹੜੀ ਹੈਗੀ ਆ ਖਿਮਾ ਜਾਚਨਾ, ਮਾਫੀ ਜਾਚਨਾ ਜਿਹੜੀ ਇਹ ਕਰਨੀ ਆ। ਇਹ ਧਾਰਮਿਕ ਸਜ਼ਾ ਲਾਈ ਗਈ ਆ ਕੈਬਨਿਟ ਮੰਤਰੀ ਹਰਜੋਤ ਬੈਂਸ ਨੂੰ। ਤਾਂ ਇਹ ਧਾਰਮਿਕ ਸਜ਼ਾ ਪੂਰੀ ਹੋਣ ਤੋਂ ਬਾਅਦ ਉਹ ਖਿਮਾ ਜਾਚਨਾ ਜਾ ਕੇ ਕਰਨਗੇ ਸ਼੍ਰੀ ਅੰਮ੍ਰਿਤਸਰ ਵਿਖੇ। ਸੋ ਇਹ ਜਿਹੜਾ ਸਮਾਗਮ ਹੋਇਆ ਭਾਸ਼ਾ ਵਿਭਾਗ ਵੱਲੋਂ ਕਰਵਾਇਆ ਗਿਆ ਸੀ। ਜਸਵੰਤ ਸਿੰਘ ਜਫਰ ਇਸ ਦੇ ਡਾਇਰੈਕਟਰ ਨੇ ਭਾਸ਼ਾ ਵਿਭਾਗ ਦੇ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸਮਾਗਮਾਂ ਨੂੰ ਸਮਰਪਿਤ ਇਹ ਸ਼ਤਾਬਦੀ ਸਮਾਰੋਹ ਜੋ ਅੱਗੇ ਮਨਾਉਣਾ, ਉਸ ਨੂੰ ਸਮਰਪਿਤ ਇਹ ਇੱਕ ਸਮਾਗਮ ਸੀ। ਸੋ ਭਾਈ ਵੀਰ ਸਿੰਘ ਕੈਨੇਡਾ ਤੋਂ ਸਿੱਧਾ ਸ਼੍ਰੀਨਗਰ ਪਹੁੰਚੇ ਸੀ ਆਪਣੀ ਗਾਉਣ ਲਈ, ਪਰ ਉੱਥੇ ਗਲਤੀ ਇਹ ਹੋਈ ਕਿ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀਆਂ ਸਿੱਖਿਆਵਾਂ ਤੇ ਗੱਲਬਾਤ ਕਰਨ ਲਈ, ਉਹਨਾਂ ਦੀ ਬਾਣੀ ਤੇ ਗੱਲਬਾਤ ਕਰਨ ਦੀ ਜਗ੍ਹਾ ਤੇ ਉੱਥੇ ਰੋਮਾਂਟਿਕ ਗਾਣੇ ਗਾਏ ਗਏ ਤੇ ਰੋਮਾਂਟਿਕ ਗਾਣਿਆਂ ਦੇ ਉੱਪਰ ਉੱਥੇ ਜਿਹੜੇ ਦਰਸ਼ਕ ਪਹੁੰਚੇ ਹੋਏ ਸੀ ਉਹ ਭੰਗੜਾ ਪਾਉਂਦੇ ਨਜ਼ਰ ਆਏ। ਉਸ ਤੋਂ ਬਾਅਦ ਜਿਹੜਾ ਹੈਗਾ ਇਹ ਸਾਰਾ ਘਟਨਾਕ੍ਰਮ ਹੁੰਦਾ। ਸੋ ਅੱਜ ਜੋ ਧਾਰਮਿਕ ਸਜ਼ਾ ਲਾਈ ਗਈ ਹੈ ਕੈਬਨਿਟ ਮੰਤਰੀ ਹਰਜੋਤ ਬੈਂਸ ਨੂੰ, ਤੁਸੀਂ ਇਸ ਨੂੰ ਕਿਵੇਂ ਵੇਖਦੇ ਹੋ? ਕੀ ਇਹ ਸਹੀ ਕਦਮ ਹੈ ਜਾਂ ਸਜ਼ਾ ਕੋਈ ਹੋਰ ਸਖਤ ਹੋਣੀ ਚਾਹੀਦੀ ਸੀ? ਇਸ ਸਾਰੇ ਘਟਨਾਕ੍ਰਮ ਤੇ ਆਪਣੇ ਪ੍ਰਤੀਕਰਮ ਸਾਨੂੰ ਜ਼ਰੂਰ ਦੱਸਿਓ। ਧੰਨਵਾਦ।